ਹੋ ਸਕੇ
ਹਾਂਜੀ।
ਕੋਈ ਉਪਾਅ ਤਾਂ ਕਰ। ਇਹ ਸਵੇਰ ਦੀ ਰੋਟੀ ਖਾ ਲੈਂਦਾ ਤੇ ਕਹਿੰਦਾ ਸ਼ਾਮ ਦੀ ਤਿਆਰੀ ਕਰਨੀ ਹੈ, ਉਹਦੇ ਲਈ ਸਮਾਨ ਲੈ ਕੇ ਆਓ,
ਹਾਂ, ਹਾਂਜੀ।
ਜਾਂ ਮੰਨਣਾ ਕਰੋ ਵੀ ਆਹ ਚੀਜ਼ ਖਾਣੀ ਹੈ, ਆਹ ਬਣਾਈਏ, ਸਵੇਰੇ ਆਹ ਖਾਧੀ ਸੀ।
ਹਾਂਜੀ।
ਇਹ ਤਾਂ ਇਹਨਾਂ ਤੇ ਪਸ਼ੂ ਵੀ ਨਹੀਂ ਸੋਚਦਾ।
ਹਾਂਜੀ।
ਪਸ਼ੂ ਆਪਣਾ ਖਾ ਕੇ ਮਜ਼ੇ ਨਾਲ ਜਗਾਲੀ ਕਰਦਾ ਰਹਿੰਦਾ।
ਹੂੰ।
ਜੇ ਉਹਨੂੰ ਤੁਸੀਂ ਰੱਸੇ ਨਾਲ ਬੰਨ੍ਹਦੇ ਹੋ ਤੇ ਤਾਂ ਵੀ ਬੱਝ ਜਾਂਦਾ, ਜੇ ਖੁੱਲ੍ਹਾ ਛੱਡ ਦਿਓ ਤੇ ਤਾਂ ਵੀ ਮੌਜ ਨਾਲ ਤੁਰ ਫਿਰ ਲੈਂਦਾ,
ਹੂੰ। ਹੂੰ।
ਹੈ ਨਾ ਜੀ?
ਹਾਂਜੀ।
ਅੱਛਾ, ਫੂਡ ਉਹਨੂੰ ਵੀ ਮਿਲ ਜਾਂਦਾ ਗੁਰੂ ਦਾ,
ਹਾਂ, ਇਹ ਤਾਂ ਹੈ।
ਫੂਡ ਉਹਨੂੰ ਵੀ ਮਿਲ ਜਾਂਦਾ ਤੇ ਉਹ ਖਾ ਲੈਂਦਾ ਵਾ।
ਹੂੰ।
ਇਨਸਾਨ ਹੈ ਉਹ ਕਿ ਜਿਵੇਂ ਸਵੇਰ ਦੀ ਸ਼ਾਮ, ਸ਼ਾਮ ਦੀ ਸਵੇਰ ਚਿੰਤਾ 'ਚ ਰਹਿੰਦਾ।
ਹੂੰ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚਿੰਤਾ ਛੱਡ,
ਹੂੰ।
ਅਚਿੰਤ ਰਹੋ। ਚਿੰਤਾ ਨੂੰ ਛੱਡ ਤੇ ਅਚਿੰਤ ਹੋ,
ਹਾਂਜੀ।
ਤੇ ਜੋ ਕੰਮ ਕਰਨ ਲਈ ਸੰਸਾਰ ਤੇ ਤੈਨੂੰ ਵਾਹਿਗੁਰੂ ਜੀ ਨੇ ਭੇਜਿਆ ਹੈ ਉਹ ਕੰਮ ਕਰ।
ਹਾਂਜੀ।
ਉਹ ਕੰਮ ਕੀ ਹੈ? ਆਵਨ ਆਏ ਜਗਤ ਮੇ ਬਿਨ ਬੂਝੇ ਪਸ ਢੋਰ।
ਬਿਨ ਬੂਝੇ ਪਸ਼ੂ ਢੋਰ।
ਸੰਸਾਰ ਤੇ ਤੂੰ ਆਇਆ, ਉਹ ਕੰਮ ਨਹੀਂ ਕੀਤਾ ਤੇ ਤੂੰ ਬੰਦਾ ਨਹੀਂ, ਤੂੰ ਪਸ਼ੂ ਹੈ।
ਹੂੰ। ਹੂੰ, ਪਸ਼ੂ।
ਬਾਣੀ ਦੇ ਬਚਨ ਨੇ, ਲੋਕ ਮੱਥਾ ਹੀ ਟੇਕ ਛੱਡਦੇ ਨੇ, ਵਿਹਲੇ ਬੈਠੇ ਗੱਪਾਂ ਮਾਰ ਲੈਣਗੇ।
ਹਾਂਜੀ।
ਇਹ ਨਹੀਂ ਵੀ ਆਪਾਂ ਦੋ ਅੰਗ ਗੁਰੂ ਸਾਹਿਬ ਦੇ ਪੜ੍ਹ ਲਈਏ, ਦੋ ਅੰਗ ਮਹਾਰਾਜ ਦੇ। ਤੇ ਜਿੱਥੇ ਕਿਤੇ ਲੜਨਾ ਹੋਵੇ, ਅਸੀਂ ਸਿੱਖ ਹੁੰਦੇ ਹਾਂ, ਅਸੀਂ ਆਹ ਹੁੰਦੇ ਹਾਂ, ਅਸੀਂ ਸਰਦਾਰ ਹੁੰਦੇ ਹਾਂ, ਅਸੀਂ ਫਲਾਣੇ ਹੁੰਦੇ ਹਾਂ, ਅਸੀਂ ਸਿੰਘ ਹੁੰਦੇ ਹਾਂ, ਸਾਨੂੰ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੰਨਦੇ ਹੀ ਨਹੀਂ।
ਹਾਂਜੀ। ਹੂੰ।
ਵੀ ਸਮਝੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਅੰਗ ਰੋਜ਼ ਪੜ੍ਹੋ, ਹਉਮੈ ਦੀ ਬਦਬੂ ਹੀ ਨਹੀਂ ਰਹੇਗੀ, ਇੰਨੀ ਨਿਮਰਤਾ ਆ ਜਾਏਗੀ, ਇੰਨੇ ਅੰਦਰ ਭਰ ਜਾਓਗੇ ਕਿ ਵੇਲਣਾ ਦਾ ਸੰਗ ਹੀ ਨਹੀਂ ਕਦੇ ਕਰੋਗੇ।
ਹੂੰ। ਹੂੰ। ਹਾਂਜੀ। ਹਾਂ।
ਜਿਹੜੇ ਲੋਕ ਇੱਧਰ ਉੱਧਰ ਦੀਆਂ ਗੱਲਾਂ ਮਾਰਦੇ, ਬੇਵਜ੍ਹਾ ਦਿਮਾਗ ਖਰਾਬ ਕਰਦੇ, ਉਹਨਾਂ ਦਾ ਤੁਹਾਨੂੰ ਕਦੇ ਸੰਗ ਕਰਨ ਦਾ ਇੱਛਾ ਹੀ ਨਹੀਂ ਬਣੇਗੀ।
ਅੱਛਾ। ਹਾਂਜੀ।
ਇਸ ਕਰਕੇ ਮਹਾਰਾਜ ਕਹਿੰਦੇ ਨੇ, ਮਾਨਸ ਜਨਮ ਬਹੁਰ ਨਹੀਂ ਪਾਵੈ, ਕਛੁ ਉਪਾਓ ਮੁਕਤ ਕਾ ਕਰ ਰੇ।
ਬਹੁਰ ਨਹੀਂ ਪਾਵੈ ਕਛੂ ਪਾਉ ਟਕਾ ਕਰ।
ਕੋਈ ਮੁਕਤੀ ਦਾ ਉਪਾਅ ਕਰ, ਜੇ ਤੇਰੇ ਕੋਲੋਂ ਕੁਛ ਹੋ ਸਕਦਾ ਹੈ।
ਹਾਂਜੀ।
ਜੇ ਤੂੰ ਮੁਕਤੀ ਦਾ ਕੋਈ ਉਪਾਅ ਨਹੀਂ ਕਰਦਾ ਤੇ ਤੂੰ ਦੇਖ ਵੀ ਫਿਰ ਤੂੰ ਕਰਦਾ ਕੀ ਹੈ? ਐਉਂ ਕਿ ਜਿਵੇਂ ਇਨਸਾਨ ਇੱਕ ਭਾਰ ਹੀ ਚੁੱਕ ਕੇ ਰੱਖਦਾ ਹੈ ਨਾ ਜੀ।
ਹਾਂ। ਹਾਂ।
ਜਿਵੇਂ ਕਿ ਹੁਣ ਆਪਾਂ ਇਹਨੂੰ ਚੁੱਕ ਕੇ ਰੱਖੀਏ ਤੇ ਇੱਕ ਵੇਟ ਹੈ, ਪਰ ਇਹਦੇ ਨਾਲ ਅਸੀਂ ਐਕਸਰਸਾਈਜ਼ ਕਰਨੀ, ਇਹਨੂੰ ਚੁੱਕ ਕੇ ਰੱਖਣ ਦਾ ਤੇ ਕੋਈ ਸਜ਼ਾ ਹੀ ਹੈ ਨਾ, ਹੈ ਨਾ ਜੀ?
ਹਾਂ। ਹਾਂ।
ਤੇ ਉਹਦੇ ਨਾਲ ਕੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੀਵਨ ਦਾ ਆਨੰਦ ਵੀ ਲੈ ਲੇਗਾ।
ਹਾਂ।
ਜੇ ਆਪਾਂ ਐਕਸਰਸਾਈਜ਼ ਕਰਾਂਗੇ, ਡੌਲਿਆਂ 'ਚ ਜ਼ੋਰ ਵੀ ਆ ਜਾਏਗਾ।
ਹਾਂ।
ਤੇ ਜੇ ਭਾਰ ਹੀ ਚੁੱਕੀ ਫਿਰਾਂਗੇ ਤਾਂ ਇਨਸਾਨ ਸਾਰੀ ਜ਼ਿੰਦਗੀ ਦਿਮਾਗ ਤੇ ਭਾਰ ਚੁੱਕੀ ਫਿਰਦਾ।
ਭਾਰ ਹੀ ਚੁੱਕੀ।
ਮਹਾਰਾਜ ਜੀ ਕਹਿੰਦੇ ਮੁਕਤੀ ਦਾ ਉਪਾਅ ਸੋਚ,
ਹਾਂ।
ਸਰੀਰ ਦੀ ਐਕਸਰਸਾਈਜ਼ ਵੀ ਕਰ, ਘੁੰਮ ਫਿਰ ਵੀ, ਆਨੰਦ ਵੀ ਲੈ, ਪਰ ਸਭ ਤੋਂ ਵਧੀਆ ਗੱਲ ਆ ਕਿ ਉਸ ਰੱਬ ਨੂੰ ਜਾਣਨ ਦੀ ਕੋਸ਼ਿਸ਼ ਕਰ ਜਿਸ ਵਾਸਤੇ ਤੈਨੂੰ ਜਨਮ ਮਿਲਿਆ।
ਹਾਂ। ਅੱਛਾ।
ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਪਰੀਆ।
ਮਾਨੁਖ ਦੇਹੁਰੀਆ। ਲੜਕੀ ਇਹ ਤੇਰੀ।
ਅੱਛਾ, ਇਹ ਆਪਣਾ ਵੇਟ ਆਪ ਹੀ ਚੁੱਕ ਲਈਦਾ ਹੈ ਨਾ, ਐਵੇਂ ਹੀ ਹੈ?
ਹਾਂਜੀ।
Very good.